ਦੇ ਸਤਲੁਜ ਦਰਿਆ ਕਿਨਾਰੇ ਪਿੰਡ ਮੰਡ ਚੌਥਾ ਦੇ ਜੰਗਲੀ ਖੇਤਰ ਦੇ ਵਿੱਚ ਅੱਗ ਲੱਗ ਗਈ ਜਿਸ ਕਾਰਨ ਕਈ ਜਾਨਵਰਾਂ ਦੇ ਮਰਨ ਦਾ ਖਤਰਾ ਪ੍ਰਗਟਾਇਆ ਜਾ ਰਿਹਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਕਰੀਬ 340 ਏਕੜ ਤੋਂ ਵੱਧ ਫੈਲੇ ਇਸ ਜੰਗਲ ਦੇ ਵਿੱਚ 2 ਦਿਨ ਪਹਿਲਾਂ ਅੱਗ ਲੱਗੀ ਸੀ ਜਿਸ ਨੂੰ 부ਝਾ ਲਿਆ ਗਿਆ ਸੀ। ਤੇ ਅੱਜ ਸਵੇਰੇ ਫਿਰ ਤੋਂ ਇਹ ਅੱਗ ਫੈਲ ਗਈ ਜਿਸ ਨੇ ਜੰਗਲ ਦਾ ਕਾਫੀ ਰਕਬਾ ਆਪਣੀ ਲਪੇਟ ਦੇ ਵਿੱਚ ਲੈ ਲਿਆ। ਵਨ ਰੇਂਜ ਅਫਸਰ 모ਹਨ ਸਿੰਘ ਨੇ ਦੱਸਿਆ ਕਿ ਮਨਚੌਤਾ ਦਾ ਜੰਗਲ 340 ਏਕੜ ਦੇ ਵਿੱਚ ਫੈਲਿਆ ਹੋਇਆ ਤੇ ਜੰਗਲ ਨੇੜੇ ਲੱਗਦੇ ਕਿਸੇ ਕਿਸਾਨ ਨੇ ਆਪਣੇ ਖੇਤਾਂ ਦੇ ਨਾਲ ਨੂੰ ਅੱਗ ਲਗਾਈ ਸੀ ਜੋ ਕਿ ਜੰਗਲ ਦੇ ਵਿੱਚ ਫੈਲ ਗਈ। ਉਹਨਾਂ ਕਿਹਾ ਕਿ ਫਾਇਰ ਬ੍ਰਿਗੇਡ ਦੀਆਂ 4 ਗੱਡੀਆਂ ਤੇ ਵਨ ਵਿਭਾਗ ਦੇ ਪਾਣੀ ਦੇ ਕੈਂਟਰਾਂ ਨਾਲ ਇਸ ਅੱਗ ਤੇ ਲਗਭਗ ਕਾਬੂ ਪਾਇਆ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਅੱਗ ਨਾਲ ਜੰਗਲ ਦਾ ਕਰੀਬ 23 ਤੋਂ 40 ਏਕੜ ਖੇਤਰ ਪ੍ਰਭਾਵਿਤ ਹੋਇਆ ਤੇ ਬਾਕੀ ਜਦੋਂ ਪੂਰੀ ਤਰ੍ਹਾਂ ਅੱਗ ਬੁਝਾਜੇ ਜਾਵੇਗੀ ਉਦੋਂ ਪਤਾ ਲੱਗੇਗਾ। ਔਰ ਇੱਕ ਵਾਰੀ ਜਾਣਦਿਆਂ ਕੀ ਇਹ ਪੂਰਾ ਮਾਮਲਾ ਮੈਂ ਮੋਹਨ ਸਿੰਘ ਰੇਂਜ ਅਫਸਰ ਮੱਤੇਵਾੜਾ ਅ ਇਸ ਵਾਰ ਇਹ ਤਾਂ ਜਿਹੜਾ ਹੈਗਾ ਵੀ ਦੇਖੋ ਜਿਹੜੀ ਹੈਗੀ ਹੈ ਵੀ ਅੱਗ ਜੰਗਲ ਦੇ ਵਿੱਚ ਜਿਹੜੀ ਆਈ ਹੈ ਤਕਰੀਬਨ 7-8 ਕਿਲੇ ਪਿਛੇ ਹੱਦਮੀ ਜਿਹੜੀ ਹੈਗਾ ਉੱਥੋਂ ਜਿਹੜੀ ਹੈਗੀ ਹੈ ਸ਼ੁਰੂ ਹੋਈ ਸੀ ਕਿਸੇ ਕਿਸਾਨ ਵੱਲੋਂ ਲਾਈ ਗਈ ਸੀ ਤੇ ਉਹ ਅੱਗ ਉਹਨਾਂ ਤੋਂ ਨਾ ਸਾਹਮਦੇ ਤੇ ਹਵਾ ਦੀ ਜਿਆਦਾ ਰੁੱਖ ਕਾਰਨ ਜਿਹੜੀ ਉਹ ਬਾਕੀ ਖੇਤਾਂ ਦੇ ਵਿੱਚ ਲੋਕਾਂ ਦੇ ਖੇਤਾਂ ਦੇ ਵਿੱਚ ਵੀ ਆਉਂਦੀ ਤੇ ਕੁਛ ਇੱਥੇ ਕਿ ਅਮਰੀਕਾ ਕੁੱਲੀਆਂ ਹੈਗੀਆਂ ਤੇ ਕੋ ਰਹਿੰਦੇ ਸੀ ਜੰਗਲ ਦੇ ਨਾਲ ਬੰਦੇ ਉਹਨਾਂ ਦੀ ਕੁੱਲੀਆਂ ਨੂੰ ਸਾੜਦੀ ਜੰਗਲ ਦੇ ਵਿੱਚ ਜਿਹੜੀ ਆ ਕੇ ਅੱਗ ਲੱਗੀ ਹੈ ਜੰਗਲ ਦੇ ਵਿੱਚ ਜਿਹੜੀ ਕ੍ਰਾਸ ਹੁੰਦੀ ਵੀ ਇੰਨੀ ਜਾਨੀ ਹਵਾ ਤੇਜ਼ ਸੀ ਗਰਾਉਂਡ ਫਾਇਰ ਸੀ ਇਹ ਵੈਸੇ ਤੇ ਉਹ ਗਰਾਉਂਡ ਫਾਇਰ ਇਹ ਹੁੰਦੀ ਹੈ ਵੀ ਜ਼ਮੀਨ ਦੇ ਨਾਲ ਲੱਗਦੀ ਤਕਰੀਬਨ ਜਾਂਦੀ ਹੈ ਤੇ ਇਹ ਹਵਾ ਤੇਜ਼ ਹੋਣ ਕਰਕੇ ਜਿਹੜੀ ਬੜੀ ਸਪੀਡ ਨਾਲ ਜਿਹੜੀ ਹੈਗੀ ਆ ਜੰਗਲ ਤੋਂ ਪਾਰ ਵੀ ਜਾਣੀ ਨਿਕਲ ਕੇ ਲੋਕਾਂ ਦੇ ਖੇਤਾਂ 'ਚ ਆ ਬੜੀ ਅੱਭੀ ਕਿੰਨੇ ਇੱਥੇ ਕਿੱਲੇ ਮੱਚ ਗਏ ਕਿੰਨੇ ਦਰਕ ਮੱਚ ਗਏ ਨੇ ਅ ਇਹਨਾਂ ਦਾ ਜਿਹੜਾ ਹੈਗਾ ਅਜੇ ਥੋੜਾ ਜਿਹਾ ਅਨੁਮਾਨ ਲਾਇਆ ਜਾ ਰਿਹਾ ਕਿਉਂਕਿ ਅਜੇ ਤੱਕ ਕੱਲ ਜਿਹੜੀ ਇਹ ਅੱਗ ਲੱਗੀ ਸੀਗੀ ਅ ਅੱਗ ਲੱਗਣ ਕਰਕੇ ਜਿਹੜਾ ਹੈਗਾ ਪਹਿਲਾਂ ਤਾਂ ਅੱਗ ਤੇ ਹੀ ਕਾਬੂ ਜਿਹੜਾ ਪਾਇਆ ਗਿਆ ਕਿਉਂਕਿ ਇੰਨੀ ਅੱਗ ਸੀਗੀ ਸਾਨੂੰ ਜਿਹੜੀਆਂ ਹੈਗੇ 4 ਫਾਇਰ ਬ੍ਰਿਗੇਡ ਗੱਡੀਆਂ ਤੇ ਸਾਡੇ ਆਪਣੇ ਟੈਂਕਰ ਤੇ ਜਿਹੜਾ ਹੈਗਾ ਸਾਡੇ ਮਜ਼ਦੂਰ ਸਾਡੇ ਜਿਹੜੇ ਲੋਕਲ ਕਿਸਾਨ ਵੀਰ ਜਿਹੜੇ ਆ ਉਹ ਜਿਹੜੇ ਹੈਗੇ ਆ ਵੀ ਉਹਨਾਂ ਨੂੰ ਉਹਨਾਂ ਦੀ ਮਦਦ ਦੇ ਨਾਲ ਅਸੀਂ ਹਜੇ ਰਾਤ 10 ਵਜੇ ਤੱਕ ਤਕਰੀਬਨ 9-10 ਵਜੇ ਤੱਕ ਕਹਿੰਦੇ ਨੇ ਫਿਰ ਉਹਨੂੰ ਕਾਬੂ ਪਾਉਂਦੇ ਅਸੀਂ ਰਹਿ। ਐ ਇਸ ਤੀ ਜਿਹੜੀ ਹੈਗੀ ਇੱਕ ਬਖਰੀ ਤੌਰ ਤੇ ਜਿਹੜੀ ਹੈਗੀ ਆ ਬਲਾਕ ਅਫਸਰ ਕੁਲਵੰਦਰ ਸਿੰਘ ਤੇ ਨਾਲ ਉਹਨਾਂ ਦੀ ਫੋਰਸਟ ਗਾਰਡ ਜਿਹੜੀ ਇੱਕ ਟੀਮ ਬਣਾਈ ਗਈ ਹੈ ਮੇਰੇ ਵੱਲੋਂ ਜਿਨ੍ਹਾਂ ਦਾ ਜਿਹੜਾ ਹੈਗਾ ਜਿਵੇਂ ਕੋਈ ਸਾਰੇ ਜੰਗਲ ਦੀ ਵਿਜ਼ਿਟ ਜਿਹੜੀ ਕਰ ਰਹੇ ਨੇ ਇਹਦੇ ਵਿੱਚ ਅਸੀਂ ਦੇਖਾਂਗੇ ਵੱਖਰੇ ਵੱਖਰੇ ਤੌਰ ਤੇ ਜਿਹੜਾ ਹੈਗਾ ਦਰਖਤ ਜਿਹੜੇ ਆ ਕਿ ਗਰਾਊਂਡ ਫਰੌਗ ਕਰਕੇ ਤਕਰੀਬਨ ਗਰਾਊਂਡ ਤੇ ਹੀ ਅੱਗ ਰਹੀ ਹੈ ਜ਼ਿਆਦਾ ਇਹ। ਇਹ ਇਹਦੇ ਨਾਲ ਜਿਹੜਾ ਹੈਗਾ ਵੀ ਕੋਈ ਨੁਕਸਾਨ ਦਰੱਖਤਾਂ ਦਾ ਨੁਕਸਾਨ ਹੋਇਆ ਜਾਂ ਕੋਈ ਕਿਸ ਤਰ੍ਹਾਂ ਦਾ ਹੋਇਆ ਹੋਰ ਉਹ ਜਿਹੜੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹ ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜਾ ਹੈਗਾ ਪਤਾ ਲੱਗੇਗਾ ਵੀ ਕਿੰਨਾ ਨੁਕਸਾਨ ਹੋਇਆ ਤੇ ਜਿਹੜਾ ਹੈਗਾ ਦਰਿਆ ਸਤਲੁਜ ਵਾਲੀ ਸਾਈਡ ਦੇ ਉੱਤੋਂ ਜਿਹੜਾ ਹੈਗਾ ਪਾਪਤ ਕਿਲਿਆਂ ਦੇ ਪਿੱਛੋਂ ਤਕਰੀਬਨ ਉੱਥੇ ਜਿਹੜੀ ਹੈਗੀ ਆ ਅੱਗ ਜਿਹੜੀ ਆਈ ਆ ਉਧਰੋਂ ਬਾਕੀ ਜਿਹੜਾ ਹੈਗਾ ਇਹਦੇ ਵਿੱਚ ਅਸੀਂ ਇੱਕ ਬਖਰੇ ਤੋਤੇ ਉਹਦੀ ਵੀ ਤਫਰੀਸ਼ ਕਰ ਰਹੇ ਆ ਵੀ ਜਿਹੜਾ ਉਹ ਕਿਸਾਨ ਹੈਗਾ ਜਿਹੜਾ ਹੈਗਾ ਉਹ ਕਿਸਾਨ ਵੱਲੋਂ ਅੱਗ ਲਾਈ ਗਈ ਆ ਜਾਂ ਕਿਹਨਾ ਕਰਨਾ ਕਰਕੇ ਅੱਗ ਲੱਗੀ ਆ ਤੇ ਜੇ ਉਹ ਉੱਥੇ ਬੰਦਾ ਕੋਈ ਦੋਸ਼ੀ ਲੱਭਦਾ ਤੇ ਉਹ ਤੇ ਜਿਹੜੀ ਕਾਰਵਾਈ ਕੀਤੀ ਜਾਊਗੀ ਆ ਹਾਲ ਜਿਹੜਾ ਹੈਗਾ ਤੁਸੀਂ ਮੰਡ ਚੋਂਤੇ ਅੱਜ ਦੇਖ ਲੋ ਆ ਕੇ ਕਿ ਇੱਕ ਜ਼ਿੰਮੇਵਾਰ ਵੱਲੋਂ ਜੇ ਉਹਨੇ ਵੱਲੋਂ ਲਾਈ ਗਈ ਆ ਹੈਗਾ ਤੇ ਉਹ ਅੱਗ ਉਹਦੀ ਆਪਣੀ ਕੰਟਰੋਲ ਨਾ ਹੁੰਦੀ ਉਹਦੀ ਤੇ ਬਾਕੀ ਲੋਕਾਂ ਦੇ ਆ ਜਿਹੜੀ ਅੱਗਾਂ ਮੇਰੇ ਘਰ ਕੋਪੋ ਗਰੀਬਾਂ ਦੀਆਂ ਕੋਲੀਆਂ ਮਸਾਂ ਜਾਨ ਉਹਨਾਂ ਨੇ ਬਚਾਈ ਹੈ ਪਤਾ ਨਹੀਂ ਕਿਵੇਂ ਬਚਾਈ ਹੈ ਔਰ ਜੰਗਲ ਦੇ ਵਿੱਚ ਹੀ ਜਾਂਦੇ ਆ ਕੋਈ ਕੀੜੇ ਮਕੌੜੇ ਕੋਈ ਜਿਹੜੇ ਚੀਜ਼ਾਂ ਨਹੀਂ ਜਾਣ ਵਾਲੀਆਂ ਹੁੰਦੀਆਂ ਕਈ ਵਾਰ ਉਹ ਸਾਰੀਆਂ ਕਿੰਨੀਆਂ ਜਾਨਾਂ ਉਹਨਾਂ ਵਿੱਚ ਵੀ ਗਿੰਝਾ ਹੋਣੀਆਂ ਬਾਕੀ ਜਿਹੜੀ ਹੈਗੀ ਹੈ ਜੇਕਰ ਕੋਈ ਜਾਨਵਰ ਮਰ ਚੇ ਆ ਜਾਂ ਕੋਈ ਕਿਸੇ ਤਰ੍ਹਾਂ ਸੇਕ ਨਾਲ ਉਹ ਹੋਏ ਨੇ ਅਜੇ ਉਹਨਾਂ ਦੀ ਅਸੀਂ ਕਰ ਰਹੇ ਆ ਪਰ ਕਿੰਨੀਆਂ ਜਾਨਾਂ ਆਪਾਂ ਕਹੀਏ ਵੀ ਕਿੰਨੀਆਂ ਜਾਨਾਂ ਆਪਾਂ ਇੱਕ ਇਸ ਛੋਟੇ ਜਿਹੇ ਉਹਦੇ ਨਾਲ ਐਕਸੀਡੈਂਟ ਨਾਲ ਜਿਹੜੀਆਂ ਹੈਗੀਆਂ ਕਰ ਦਿੱਤੀਆਂ ਔਰ ਜੰਗਲ ਜਿਹੜਾ ਹੈਗਾ ਕਿੰਨਾ ਹਰਾ ਭਰਾ ਜੰਗਲ ਕਉਕੇ ਇੱਕ ਤਾਂ ਗਰਮੀ ਵੀ ਬਹੁਤ ਹੈ ਗਰਮੀ ਦਾ ਟੈਂਪਰੇਚਰ ਤਕਰੀਬਨ 40-45 ਹੈ ਅੱਜ ਤਾਂ ਅੱਜਕੱਲ ਦੇ ਵਿੱਚ ਜਿਹੜਾ ਹੈਗਾ ਜੀਮੇਦਾਰਾਂ ਬਰੀਆ ਨੂੰ ਬੇਨਤੀ ਹੈ ਵੀ ਉਹ ਤੋਂ ਆਪਣਾ ਤਵੀਆਂ ਨਾਲ ਜਾਂ ਕਿਸੇ ਕਿਸ ਤਰੀਕੇ ਇਹਨਾਂ ਨੂੰ ਬਾਉਣ ਬਾਹ ਕੇ ਜਿਹੜਾ ਇਹਨੂੰ ਖੇਤ ਚ ਮਿਕਸ ਕਰ ਲੈ ਕਿਉਂਕਿ ਕਣਕ ਦਾ ਜਿਹੜਾ ਹੈਗਾ ਜਿਆਦਾ ਇਹਦਾ ਕੋਈ ਨੁਕਸਾਨ ਨਹੀਂ ਹੁੰਦਾ ਇਹਨੂੰ ਜਿਹੜਾ ਅੱਗ ਨਾਲੋਂ ਮਾਚੀਵਾੜਾ ਸਾਹਿਬ ਤੋਂ ਨੂraag ਸੰਦਲ ਦੀ ਦੀ ਸੇਵਕ ਦੇ ਲਈ ਰਿਪੋਰਟ